ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਤਰਨਤਾਰਨ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਮੋਬਾਈਲ ਸਟੋਰ ਨੂੰ ਚੋਰਾਂ ਦੇ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ ਤੇ ਸ਼ਟਰ ਤੋੜ ਕੇ, ਦੁਕਾਨ ਦੀ ਛੱਤ ਨੂੰ ਤੋੜ ਕੇ, ਮਾਫ ਕਰਨਾ, ਦੁਕਾਨ ਦੀ ਛੱਤ ਨੂੰ ਤੋੜ ਕੇ ਚੋਰ ਅੰਦਰ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਮੋਬਾਈਲ ਚੋਰੀ ਕੀਤੇ ਜਾਂਦੇ ਨੇ ਤੇ ਹੋਰ ਜਿਹੜਾ ਸਮਾਨ ਹੁੰਦਾ ਘਰ ਦੇ ਵਿੱਚ ਦਾਖਲ, ਜਿਵੇਂ ਕਿ L E D ਅਤੇ ਇਹਨਾਂ ਦੇ ਵੱਲੋਂ ਹੋਰ ਸਮਾਨ ਜਿਹੜਾ ਉਹ ਚੋਰੀ ਕਰਕੇ ਉੱਥੋਂ ਚੋਰ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਦਸ ਲੱਖ ਦੇ ਮੋਬਾਈਲ ਫੋਨ ਆ ਅਤੇ L E D ਅਤੇ ਸੱਤਰ ਹਜ਼ਾਰ ਨਗਦੀ ਦਾ ਸਮਾਨ ਜਿਹੜਾ ਇਹ ਚੋਰ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਇਹ ਛੱਤ ਦੇ ਉੱਪਰੋਂ ਦਾਖਲ ਹੁੰਦੇ ਨੇ, ਛੱਤ ਤੋੜ ਕੇ ਇਹ ਜਿਹੜੇ ਚੋਰ ਅੰਦਰ ਦਾਖਲ ਹੁੰਦੇ ਨੇ। ਮੋਬਾਈਲ ਸਟੋਰ ਨੂੰ ਆਪਣਾ ਇਹਨਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੁਕਾਨ ਦੇ ਅੰਦਰ ਮੌਜੂਦ ਤੀਹ ਮੋਬਾਈਲ ਫੋਨ, ਜਿਹੜੇ ਕਿ ਦਸ ਲੱਖ ਦੇ ਮੋਬਾਈਲ ਫੋਨ ਸੀ, ਉਹਨਾਂ ਨੂੰ ਇਹਨਾਂ ਦੇ ਵੱਲੋਂ ਚੋਰੀ ਕਰ ਲਿਆ ਗਿਆ। ਦੋ ਇਨਵਰਟਰ ਚੋਰੀ ਕੀਤੇ ਗਏ, ਦਸ L E D ਅਤੇ ਗਲੇ ਦੇ ਵਿੱਚ, ਮਾਫ ਕਰਨਾ, ਅਤੇ ਗੱਲੇ ਦੇ ਵਿੱਚ ਸੱਤਰ ਹਜ਼ਾਰ ਰੁਪਏ ਦੀ ਨਗਦੀ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਜ਼ਿਕਰਯੋਗ ਹੈ ਕਿ ਇਸ ਹੋਈ ਚੋਰੀ ਨੂੰ ਚੋਰੀ ਦੌਰਾਨ ਦੁਕਾਨ ਦੇ ਭਾਈਵਾਲਾਂ ਦਾ ਦਸ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋ ਗਿਆ ਹੈ ਤੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਦੁਕਾਨ ਬੰਦ ਕਰਕੇ ਜਦੋਂ ਘਰ ਚਲੇ ਗਏ, ਸਵੇਰੇ ਆ ਕੇ ਉਹਨਾਂ ਦੇ ਵੱਲੋਂ ਜਦੋਂ ਦੇਖਿਆ ਗਿਆ ਤਾਂ ਦੁਕਾਨ ਦੇ ਅੰਦਰ ਸਾਰਾ ਸਮਾਨ ਬਿਖਰਿਆ ਹੋਇਆ ਸੀ ਤੇ ਚੋਰੀ ਕਰਕੇ ਚੋਰ ਫਰਾਰ ਹੋ ਗਏ ਸੀ, ਜਿਸ ਦੇ ਵਿੱਚ ਦਸ ਲੱਖ ਦੇ ਮੋਬਾਈਲ, L E D, ਸੱਤਰ ਹਜ਼ਾਰ ਨਕਦੀ ਜਿਹੜੀ ਆ ਉਹ ਗਾਇਬ ਸੀ ਤੇ ਇਹ ਚੋਰੀ ਕਰਕੇ ਸਮਾਨ ਜਿਹੜੇ ਚੋਰ ਉੱਥੋਂ ਲੈ ਗਏ। ਤਰਨ ਤਾਰਨ ਤੋਂ ਇਹ ਮਾਮਲਾ ਸਾਹਮਣੇ ਆਇਆ। ਰੋਜ਼ਾਨਾ ਦੀ ਤਰ੍ਹਾਂ ਜਦੋਂ ਉਹ ਬੀਤੀ ਰਾਤ ਦੁਕਾਨ ਬੰਦ ਕਰਕੇ ਘਰ ਚਲੇ ਗਏ ਤਾਂ ਅਗਲੇ ਦਿਨ ਸਵੇਰੇ ਆ ਕੇ ਦੁਕਾਨ ਖੋਲ੍ਹਣ ਸਮੇਂ ਵੇਖਿਆ ਤਾਂ ਉਹਨਾਂ ਦੀ ਦੁਕਾਨ ਦੇ ਵਿੱਚ ਸਾਰਾ ਸਮਾਨ ਚੋਰੀ ਹੋ ਚੁੱਕਿਆ ਸੀ। ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਪਤਾ ਲੱਗਿਆ ਕਿ ਕੁਝ ਅਣਪਛਾਤੇ ਵਿਅਕਤੀ ਰਾਤ ਸਮੇਂ ਦੁਕਾਨ ਦੀ ਕੰਧ ਨੂੰ ਸੰਨ ਲਗਾ ਕੇ ਅੰਦਰ ਦਾਖਲ ਹੋ ਗਏ, ਜਿਨ੍ਹਾਂ ਵੱਲੋਂ ਦੁਕਾਨ ਦੇ ਵਿੱਚ ਪਏ ਵੱਖ-ਵੱਖ ਕਿਸਮ ਦੇ ਤੀਹ ਮੋਬਾਈਲ ਫੋਨ, ਦੋ ਇਨਵਰਟਰ, ਦਸ L E D ਅਤੇ ਗੱਲੇ ਦੇ ਵਿੱਚ ਪਈ ਸੱਤਰ ਹਜ਼ਾਰ ਰੁਪਏ ਦੀ ਨਗਦੀ ਚੋਰੀ ਕਰ ਲਈ ਗਈ ਹੈ। ਇਸ ਦੌਰਾਨ ਉਹਨਾਂ ਦਾ ਕਰੀਬ ਦਸ ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋ ਗਿਆ। ਚੋਰੀ ਦੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਵੇਖਿਆ ਜਾ ਸਕਦਾ ਕਿ ਕਿਵੇਂ ਚੋਰ ਅੰਦਰ ਦਾਖਲ ਹੁੰਦੇ ਨੇ ਤੇ ਲੱਖਾਂ ਰੁਪਏ ਦਾ ਸਮਾਨ ਜਿਹੜਾ ਚੋਰੀ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ।